ਕਿੰਨੇ ਅਫਸੋਸ ਦੀ ਗੱਲ ਹੈ ਕਿ ਅਕਾਲੀ-ਭਾਜਪਾ ਸਰਕਾਰ ਪੰਜਾਬ ਦੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ ਨੂੰ ਰੋਕਣ ਲਈ ਕੋਈ ਕਦਮ ਨਹੀਂ ਚੁੱਕ ਰਹੀ... ਪਿੱਛੇ ਜਿਹੇ ਰੋਜ਼ 2 ਤੋਂ 4 ਕਿਸਾਨ ਕਰਜ਼ੇ ਦੀ ਮਾਰ ਹੇਠ ਆ ਕੇ ਆਪਣੀ ਜਾਨ ਲੈ ਰਹੇ ਸਨ... ਹਾਲੇ ਵੀ ਇੱਕਾ ਦੁੱਕਾ ਘਟਨਾਵਾਂ ਬਾਰੇ ਖਬਰ ਆਉਂਦੀ ਰਹਿੰਦੀ ਹੈ... ਸਰਕਾਰ ਨੇ ਪੀੜਤ ਕਿਸਾਨਾਂ ਦੀ ਜਾਂ ਉਹਨਾਂ ਦੇ ਪਰਿਵਾਰਾਂ ਦੀ ਬਾਂਹ ਤਾਂ ਕੀ ਫੜਨੀ ਸੀ, ਹਾਲੇ ਤੱਕ ਇਸ ਮਸਲੇ ਨੂੰ ਲੈ ਕੇ ਕੋਈ ਪੁਖਤਾ ਸੈਂਸਸ ਜਾਂ ਸਰਵੇ ਵੀ ਨਹੀਂ ਕੀਤਾ ਗਿਆ... ਇੱਕ ਐਨਜੀਓ ਮੂਵਮੈਂਟ ਅਗੇਂਸਟ ਸਟੇਟ ਰਿਪਰੈਸ਼ਨ ਨੂੰ ਕਿਸਾਨੀ ਖੁਦਕੁਸ਼ੀਆਂ ਉੱਪਰ ਤਾਜ਼ਾ ਸੈਂਸਸ ਵਾਸਤੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਹੈ... ਪਿੱਛੇ ਜਿਹੇ ਪੰਜਾਬ ਦੀਆਂ 3 ਯੂਨੀਵਰਸਿਟੀਆਂ ਨੂੰ ਸਰਵੇ ਵਾਸਤੇ ਸਿਰਫ 30 ਲੱਖ ਰੁਪਈਆ ਦਿੱਤਾ ਗਿਆ, ਜੋ ਬਹੁਤ ਘੱਟ ਸੀ... ਜਿਹੜੇ ਹੁਣ ਤੱਕ ਸਰਵੇ ਹੋਏ ਨੇ, ਉਹ ਕਿਸਾਨੀ ਖੁਦਕੁਸ਼ੀਆਂ ਦੀ ਗੰਭੀਰਤਾ ਨੂੰ ਸਹੀ ਬਿਆਨ ਨਹੀਂ ਕਰਦੇ... ਅਫਸੋਸ ਦੀ ਗੱਲ ਹੈ ਕਿ ਸਰਕਾਰ ਸਹੀ ਤਾਜ਼ਾ ਸਰਵੇ ਕਰਾਉਣ ਤੋਂ ਇਸ ਲਈ ਕੰਨੀ ਕਤਰਾ ਰਹੀ ਹੈ ਕਿ ਰਾਜ ਦੀ ਅਸਲੀ ਹਕੀਕਤ ਬਾਹਰ ਨਾ ਆ ਜਾਵੇ... ਇਹ ਇਸ ਦੇ ਬਾਵਜੂਦ ਕਿ ਪੰਜਾਬ ਨੂੰ ਬਾਕੀ ਰਾਜਾਂ ਦੇ ਮੁਕਾਬਲੇ ਬਹੁਤ ਮਾਮੂਲੀ ਕੇਂਦਰੀ ਸਹਾਇਤਾ ਮਿਲ ਰਹੀ ਹੈ... ਕੇਂਦਰ ਵੱਲੋਂ ਪੇਂਡੂ ਇਲਾਕਿਆਂ 'ਚ ਖੁਦਕੁਸ਼ੀਆਂ ਰੋਕਣ ਲਈ ਜਿੱਥੇ ਪੰਜਾਬ ਨੂੰ ਸਿਰਫ 1000 ਕਰੋੜ ਵੀ ਨਹੀਂ ਮਿਲਿਆ, ਉੱਥੇ ਆਂਧਰਾ ਪ੍ਰਦੇਸ਼, ਕਰਨਾਟਕਾ ਅਤੇ ਕੇਰਲਾ ਵਰਗੇ ਰਾਜਾਂ ਨੂੰ ਕਰੀਬ 17,000 ਕਰੋੜ ਰੁਪਇਆ ਮਿਲਿਆ ਹੈ... ਪੰਜਾਬ ਨੂੰ ਘੱਟ ਪੈਸਾ ਮਿਲਣ ਦਾ ਇੱਕੋ ਹੀ ਕਾਰਨ ਹੈ ਕਿ ਉਸ ਕੋਲ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ ਬਾਰੇ ਪੁਖਤਾ ਅੰਕੜੇ ਨਹੀਂ ਨੇ... ਨਸ਼ਿਆਂ ਦੀ ਹਕੀਕਤ ਵਾਂਗੂ ਪੰਜਾਬ ਸਰਕਾਰ ਨੂੰ ਹੋਸ਼ 'ਚ ਆ ਕੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ ਬਾਰੇ ਵੀ ਸੱਚ ਨੂੰ ਉਜਾਗਰ ਕਰਨਾ ਚਾਹੀਦਾ ਹੈ... ਜਿੰਨਾ ਚਿਰ ਤੱਕ ਸੱਚਾਈ ਬਾਹਰ ਨਹੀਂ ਆਊਗੀ, ਕਿਸਾਨੀ ਦਾ ਮਸਲਾ ਹੱਲ ਨਹੀਂ ਹੋ ਸਕਦਾ... ਅਸੀਂ ਆਸ ਕਰਦੇ ਹਾਂ ਕਿ ਹਾਈ ਕੋਰਟ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਪੰਜਾਬ ਸਰਕਾਰ ਨੂੰ ਲੋੜੀਂਦੇ ਕਦਮ ਚੁੱਕਣ ਲਈ ਸਖਤ ਹਦਾਇਤਾਂ ਦੇਵੇਗਾ।